ਇਹ ਸਰ ਖੈਰ ਦੇ ਰੁੱਖ ਨੇ ਜੀ। ਸਾਡਾ ਸਟੇਪਾ ਸਾਡੀ ਸੁਜਾਨਪੁਰ ਮਾਧੋਪੁਰ ਤੋਂ ਡਿਫੈਂਸ ਰੋਡ ਪੈਂਦਾ ਜੀ, ਕਿਲੋਮੀਟਰ ਚਾਰ ਤੋਂ ਪੰਜ। ਉੱਥੇ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਤ ਨੂੰ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਕੁਛ ਬੰਦੇ ਜਿਹੜੇ ਰ- ਖੈਰ ਦੀ ਕਟਾਈ ਕਰ ਰਹੇ ਨੇ। ਸਾਡੇ ਵੱਲੋਂ ਘੇਰਾਬੰਦੀ ਕਰਕੇ ਨਾਕਾ ਲਗਾਇਆ ਸੀ ਤੇ ਤਕਰੀਬਨ ਸਾਢੇ ਕੁ ਗਿਆਰਾਂ ਬਾਰਾਂ ਵਜੇ ਇਹਨਾਂ ਨੂੰ ਆਪਾਂ ਕਟਾਈ ਕਰਦੇ ਉੱਥੋਂ ਦੀ ਫੜਿਆ ਜੀ। ਤੇ ਗੱਡੀਆਂ ਜਿਹੜੀਆਂ ਦੀ ਜੰਗਲ 'ਚ ਸੀਗੀਆਂ, ਉਹ ਬਾਅਦ ਜਦੋਂ ਜੰਗਲ ਤੋਂ ਬਾਹਰ ਨਿਕਲੀਆਂ ਨੇ ਦੋ ਢਾਈ ਵਜੇ, ਉੱਥੋਂ ਗੱਡੀਆਂ ਆਪਾਂ ਇਹਨਾਂ ਦੀਆਂ ਅਹ, ਫੜ ਲਈਆਂ ਜੀ ਇਹਨਾਂ ਦੀਆਂ। ਤੇ ਭਾਜੀ ਦਸ ਤੋਂ ਪੰਦਰਾਂ ਬੰਦੇ ਸੀ, ਗੱਡੀਆਂ ਦੋ ਸੀਗੀਆਂ। ਜਦੋਂ ਸਾਡੇ ਮਹਿਕਮੇ ਵੱਲੋਂ ਇਹਨਾਂ ਨੂੰ ਉੱਥੇ ਰੋਕਿਆ ਗਿਆ ਗੱਡੀਆਂ ਤੋਂ, ਤੇ ਗੱਡੀਆਂ ਛੱਡ ਕੇ ਇਹ ਦੌੜ ਗਏ ਨੇ ਤੇ ਗੱਡੀਆਂ ਜਿਹੜੀਆਂ ਮੌਕੇ ਤੇ ਅਸੀਂ ਅਹ, ਬਰਾਮਦ ਕਰ ਲਈਆਂ। ਕੁਛ ਇਹਨਾਂ ਦੇ ਦੋ ਆ ਰਹੇ ਨੇ ਜੀ, ਕੁਛ ਖੈਰ ਦੇ ਪ- ਤੀਹ ਤੋਂ ਚਾਲੀ ਪੀਸ ਨੇ ਜੀ ਜਿਹੜੇ ਇਹਨਾਂ ਨੇ ਗੱਡੀ ਵਿੱਚ ਲੋਡ ਕੀਤੇ ਹੋਏ ਨੇ। ਫਾਇਰ ਆਪਾਂ ਅਸੀਂ ਆਪਣੇ ਸੇਫਲੀ, ਇਹਨਾਂ ਨੇ ਸਾਡੇ ਤੇ ਹਮਲਾ ਕਰਤਾ ਸੀਗਾ ਜਦੋਂ ਗੱਡੀਆਂ ਰੋਕੀਆਂ ਇਹਨਾਂ ਨੇ। ਬਾਅਦ ਵਿੱਚ ਸਾਡੇ ਵੱਲੋਂ ਹਵਾਈ ਫਾਇਰ ਕੀਤਾ। ਫਾਇਰ ਕਰਨ ਤੋਂ ਬਾਅਦ ਇਹ ਉੱਥੋਂ ਦੀ ਸਾਰੇ ਜਿਹੜੇ ਆ ਫਰਾਰ ਹੋ ਗਏ ਆ। ਨਹੀਂ, ਬੰਦਾ ਕੋਈ ਨਹੀਂ ਫੜਿਆ ਗਿਆ ਜੀ। ਗੱਡੀਆਂ ਜ਼ਰੂਰ ਫੜ ਕੇ ਅਸੀਂ ਰਾਤ ਨੂੰ ਤਿੰਨ ਸਾਢੇ ਤਿੰਨ ਵਜੇ ਅਹ, ਡਿਵੀਜ਼ਨ ਦਫ਼ਤਰ ਆਪਣੇ ਪਠਾਨਕੋਟ 'ਚ ਲੈਂਦੀਆਂ ਜੀ। ਇਹਦੀ ਅਗਲੀ ਜੋ ਵੀ ਰੂਲ ਅਨੁਸਾਰ ਜੋ ਵੀ ਸਖਤ ਤੋਂ ਸਖਤ ਕਾਰਵਾਈ ਜੋ ਹੈ ਬੰਦਿਆਂ ਦੀ ਭਾਲ ਕਰਕੇ ਇਹਨਾਂ ਤੇ ਐਫ ਆਈ ਆਰ ਕੀਤੀ ਜਾਏਗੀ ਤੇ ਅੱਗੇ ਤੋਂ ਇਹਨਾਂ ਤੇ ਐਕਸ਼ਨ ਜਿਹੜਾ ਉਹ ਲਿਆ ਜਾਏਗਾ। ਇਹ ਜੀ ਇਹੀ ਦੇਣਾ ਚਾਹੁੰਦੇ ਹਾਂ ਕਿ ਇਹ ਰਾਤ ਨੂੰ ਕਿਤੇ ਵੀ ਕਿਸੇ ਵੀ ਵਿਅਕਤੀ ਵੱਲੋਂ ਕੋਈ ਵੀ ਛੇੜਛਾੜ ਸੁਣੀ ਜਾਂਦੀ ਹੈ ਜਾਂ ਕੋਈ ਸ਼ੱਕੀ ਬੰਦਾ ਨਹਿਰ ਤੇ ਜਾਂ ਕਿਤੇ ਜੰਗਲ ਦੇ ਆਸ-ਪਾਸ ਲੱਭੇ ਜਾਂਦਾ, ਵਨ ਵਿਭਾਗ ਨੂੰ ਕੋਈ ਸੂਚਨਾ ਦਿੱਤੀ ਜਾਵੇ। ਸਾਡੇ ਸਾਰਿਆਂ ਦੇ ਨੰਬਰ ਜਿਹੜੇ ਆ ਉਹ ਸਾਰੇ ਸਰਪੰਚ ਸਾਹਿਬਾਨ ਕੋਲ ਵੀ ਹੈਗੇ ਨੇ ਤੇ ਡੀਐਫਓ ਸਾਹਿਬ ਵੀ ਅਹ, ਸਾਰੇ ਸਾਡੇ ਨੰਬਰ ਜਿਹੜੇ ਫੀਲਡ 'ਤੇ ਸਾਰਿਆਂ ਕੋਲ ਹੀ ਆ। ਕਿਤੇ ਵੀ ਕਿਤੇ ਇਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਸਾਨੂੰ ਇਨਫੋਰਮ ਕਰਤਾ ਜਾਵੇ।